ਨਸ਼ਾ ਦਾ ਪੁੱਛਣਾ ਭਰਾਵਾ, ਇੱਥੇ ਤਾਂ ਭੀੜ ਹੀ ਲੱਗੀ ਰਹਿੰਦੀ ਹੈ ਤੇ ਤੈਨੂੰ ਥਾਂ ਦਿਖਾ ਲੈਣਾ ਇੱਥੇ ਨਸ਼ਾ ਵਿਕਦਾ। ਮੁੰਡਾ ਵੀ ਮਰ ਗਿਆ ਉੱਥੇ।
ਅੱਛਾ ਜੀ।
ਮੁੰਡਾ ਮਰ ਗਿਆ, ਉਹ ਕੁੱਤਿਆਂ ਨੇ ਖਾਧਾ ਵਿਚਾਰਾ। ਉਹਦੇ ਵਿੱਚ ਜਿਹੜੇ ਚਾਰ ਰੁਪਏ ਲੁੱਟ ਕੇ ਨਸ਼ੇੜੀਆਂ ਨੇ ਮਰਿਆ ਹੀ ਛੱਡਤਾ ਉੱਥੇ।
ਰਣਵੀਰ ਫੌਜੀ ਦੀ ਨੂੰ ਅਟੈਕ ਕੀਤਾ ਸੀ। ਆਪਾਂ ਵਿਦਇਨ ਚੌਵੀ ਆਵਰ ਸੀ ਆਈ ਏ ਵਨ ਤੇ ਕੋਟ ਫਤਿਹ ਥਾਣਾ ਨੇ ਉਹਨਾਂ ਨੂੰ ਫੜ ਲਿਆ।
ਪਿੰਡ ਦੇ ਬੰਦੇ ਵੀ ਵੇਚਦੇ ਵਿੱਚ, ਨਾਂ ਕਿਹਦਾ ਲਈਏ ਹੁਣ? ਜੇ ਨਾਂ ਲੈਂਦੇ ਆ, ਮਾਰਨ ਆਉਣਗੇ ਤਾਂ। ਦੇਖੋ ਜੀ, ਪਾਣੀ ਲਾਉਣ ਗਏ, ਪਾਣੀ ਲਾਉਣ ਗਏ ਬੰਦੇ ਦੇ ਵੀ ਐ ਨਹੀਂ ਪਤਾ ਘਰੇ ਆਜੂ ਕਿ ਨਾ ਆਜੂਗਾ। ਇਹਨਾਂ ਨਸ਼ੇੜੀਆਂ ਤੋਂ ਇੰਨਾ ਡਰ ਲੱਗਦਾ ਹੈ। ਸਾਡੇ ਪਿੰਡ ਦੇ ਮੋਹਤਬਰ ਬੰਦੇ ਸੀ, ਗਲਤੀ ਉਹਨਾਂ ਦੀ ਹੈ। ਜਦੋਂ ਪਹਿਲਾਂ ਗੱਲਾਂ ਦਬਾਈਆਂ ਉਹਨਾਂ ਨੇ, ਕਿਉਂ ਦਬਾਈਆਂ ਗੱਲਾਂ ਉਹ? ਜੇ ਨੰਗੇ ਚਿੱਟੇ ਕੀਤੇ ਉਹਨਾਂ, ਇੱਥੋਂ ਤੱਕ ਕਿਉਂ ਵਾਧਾ ਕੰਮ ਇਹ?
ਸਤਿ ਸ਼੍ਰੀ ਅਕਾਲ ਜੀ। ਅਸੀਂ ਇਸ ਵਕਤ ਬਠਿੰਡਾ ਦੇ ਪਿੰਡ ਭਾਈ ਬਖਤੌਰ ਦੇ ਵਿੱਚ ਅਸੀਂ ਪਹੁੰਚੇ ਹਾਂ। ਪਿਛਲੇ ਦਿਨੀ ਇੱਥੇ ਇੱਕ ਘਟਨਾ ਹੋਈ ਹੈ। ਇੱਥੇ ਇੱਕ ਰਿਟਾਇਰ ਫੌਜੀ ਸੀ, ਜਿਹੜੇ ਕਿ ਨਸ਼ਾ ਵਿਰੋਧੀ ਕਮੇਟੀ ਸੀ ਉਹਨਾਂ ਦੀ ਬਣਾਈ ਹੋਈ ਪਿੰਡ ਦੇ ਵਿੱਚ, ਯਾਨੀ ਕਿ ਨਸ਼ਾ ਵੇਚਣ ਤੋਂ ਰੋਕਦੇ ਸੀ ਉਹ ਕਮੇਟੀ। ਫੌਜ ਤੋਂ ਰਿਟਾਇਰ ਹੋਣ ਤੋਂ ਬਾਅਦ ਉਹਨੇ ਇਸ ਕਮੇਟੀ ਦਾ ਗਠਨ ਕੀਤਾ, ਪਰ ਪਿਛਲੇ ਦਿਨੀ ਜਿਹੜੇ ਨਸ਼ਾ ਵੇਚਣ ਵਾਲੇ ਸੀਗੇ, ਉਹਨਾਂ ਨਾਲ ਰੰਜਿਸ਼ ਰੱਖਦੇ ਸੀਗੇ। ਸੋ ਉਹਨਾਂ ਨੇ ਇਸ ਰੰਜਿਸ਼ ਦੇ ਚੱਲਦੇ ਹੀ ਉਸ ਫੌਜੀ ਨਾਲ ਬਹੁਤ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਹੈ ਇਸ ਪਿੰਡ ਦੇ ਵਿੱਚ, ਤੇ ਇਸ ਵਕਤ ਉਹ ਜੇਰੇ ਇਲਾਜ ਹੈ ਬਠਿੰਡਾ ਦੇ ਇੱਕ ਹਸਪਤਾਲ ਦੇ ਵਿੱਚ। ਕਿਹਾ ਜਾਂਦਾ ਕਿ ਲੱਤਾਂ ਤੋੜ ਦਿੱਤੀਆਂ ਨੇ। ਅੱਜ ਬਠਿੰਡਾ ਦੇ ਜਿਹੜੇ ਅਹ, ਦਿਹਾਤੀ ਦੇ ਐਸਪੀ ਹਿਨਾ ਗੁਪਤਾ ਨੇ, ਉਹ ਇੱਥੇ ਪਹੁੰਚੇ ਨੇ, ਹੋਰ ਪੁਲਿਸ ਟੀਮ ਪਹੁੰਚੀ ਹੈ। ਪਿੰਡ ਦੇ ਲੋਕਾਂ ਨਾਲ ਗੱਲਬਾਤ ਕਰਦੇ ਆ ਕਿ ਕੀ ਹਾਲਾਤ ਨੇ ਪਿੰਡ ਦੇ, ਕੀ ਨਸ਼ਾ ਇੱਥੇ ਇੱਕ ਹਾਲੇ ਵੀ ਵਿਕਦਾ ਹੈ, ਕਿੰਨੇ ਕੁ ਲੋਕ ਹੈ ਜਿਹੜੇ ਨਸ਼ਾ ਵੇਚਦੇ ਆ, ਕੀ ਪੁਲਿਸ ਦੀ ਕਾਰਵਾਈ ਤੋਂ ਸੰਤੁਸ਼ਟ ਨੇ ਇੱਥੇ ਦੇ ਲੋਕ। ਆਪਾਂ ਗੱਲਬਾਤ ਕਰਾਂਗੇ ਪਿੰਡ ਦੇ ਲੋਕਾਂ ਦੇ ਨਾਲ ਕਿ ਕਿਸ ਤਰ੍ਹਾਂ ਜਿਹੜਾ ਪਿੰਡ ਦਾ ਜਿਹੜਾ ਨਸ਼ਾ ਹੈਗਾ ਉਹ ਖਤਮ ਹੋਊਗਾ। ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ ਜੀ। ਇਹ ਕੀ ਜਿਹੜੀ ਘਟਨਾ ਹੋਈ ਹੈ ਪਿੰਡ ਦੇ ਵਿੱਚ? ਹਾਂਜੀ ਬਾਬਾ ਜੀ, ਆ ਪਿੰਡ 'ਚ ਘਟਨਾ ਹੋਈ ਹੈ?
ਹਾਂ, ਨਸ਼ੇ ਕਰਕੇ ਹੋਈ ਹੈ ਜੀ।
ਨਸ਼ੇ ਕਰਕੇ ਜਿਹੜੀ ਆ ਕੁੱਟਮਾਰ ਹੋਈ ਹੈ?
ਹਾਂ ਹਾਂ।
ਫੌਜੀ ਸਾਹਿਬ ਦੀ?
ਹਾਂ ਹਾਂ।
ਤੇ ਕੀ ਮਤਲਬ ਕਿੰਨੇ ਕੁ ਲੋਕ ਇੱਥੇ ਜਿਹੜੇ ਨਸ਼ਾ ਵੇਚਦੇ ਆ?
ਨਸ਼ਾ ਦਾ ਪੁੱਛਣਾ ਭਰਾਵਾ, ਇੱਥੇ ਤਾਂ ਭੀੜ ਹੀ ਲੱਗੀ ਰਹਿੰਦੀ ਹੈ ਤੇ ਤੈਨੂੰ ਥਾਂ ਦਿਖਾ ਲੈਣਾ ਇੱਥੇ ਨਸ਼ਾ ਵਿਕਦਾ। ਜੇ ਇੰਨਾ ਵੀ ਹੈਗਾ ਨਾ ਸਾਕਾ, ਤੇ ਉੱਥੇ ਤਾਂ ਮੇਲੇ ਹੀ ਲੱਗਾ ਰਹਿੰਦਾ। ਇੱਕ ਮੁੰਡਾ ਵੀ ਮਰ ਗਿਆ ਉੱਥੇ।
ਅੱਛਾ ਜੀ।
ਮੁੰਡਾ ਮਰ ਗਿਆ, ਉਹ ਕੁੱਤਿਆਂ ਨੇ ਖਾਧਾ ਵਿਚਾਰਾ। ਉਹਦੇ ਵਿੱਚ ਜਿਹੜੇ ਚਾਰ ਰੁਪਏ ਲੁੱਟ ਕੇ ਨਸ਼ੇੜੀਆਂ ਨੇ ਮਰਿਆ ਹੀ ਛੱਡਤਾ ਉੱਥੇ।
ਇਹ ਕਦੋਂ ਦੀ ਗੱਲ ਹੈ ਜੀ?
ਹਾਂ, ਅ- ਸਾਰੇ ਮੈਨੂੰ ਪੰਜ ਪੰਜ ਚਾਰ ਮਹੀਨੇ ਹੋਏ ਹੋਣਗੇ ਮੁੰਡੇ ਨੂੰ ਨਾ। ਹਾਂ ਹਾਂ, ਇੰਨਾ ਕੀ ਹੋਇਆ।
ਨਹੀਂ, ਇਹ ਜਿਹੜੀ ਤੁਸੀਂ ਦੱਸਦੇ ਹੋ ਘਰ ਦਿਖਾਉਂਦੇ ਆ, ਪੁਲਿਸ ਨੂੰ ਤੁਸੀਂ ਦਿਖਾਇਆ ਨਹੀਂ ਕਦੀ?
ਹਾਂ। ਕੀ?
ਪਹਿਲਾਂ ਕਿਸੇ ਨੇ ਦਿਖਾਇਆ ਨਹੀਂ ਪੁਲਿਸ ਨੂੰ ਵੀ ਕਿ ਇੱਥੇ ਨਸ਼ਾ?
ਬਹੁਤ ਦੱਸਿਆ ਪੁਲਿਸ ਵਾਲਿਆਂ ਨੂੰ, ਸੀਆਈਡੀ ਵਾਲਿਆਂ ਨੂੰ ਦੱਸਿਆ ਵੀ ਇੱਥੇ ਅ, ਚੌਂਕੀਦਾਰ ਦਾ ਪੁਰਾਣੇ ਦਾ ਘਰ ਹੈ।
ਅੱਛਾ ਜੀ।
ਉੱਥੇ ਉਹ ਮੰਨਤਾ ਜੀ ਕਰਦੇ, ਉਹ ਜਗ੍ਹਾ ਦੇ ਵਿੱਚ ਬਹਿ ਜਾਂਦੇ ਆ। ਉਹ ਤਾਂ ਤਪਾ ਰੱਖੀ ਆ ਦੁਨੀਆ ਇਹਨਾਂ ਨੇ ਤਾਂ।
ਤੇ ਸਰਕਾਰ ਕਹਿੰਦੀ ਹੈ ਵੀ ਅਸੀਂ ਇਹ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕੀਤਾ ਸੀ।
ਕੀ ਕੀਤਾ ਜੀ? ਸਾਡੇ ਪਿੰਡ 'ਚ ਤਾਂ ਹੋਇਆ ਨਹੀਂ ਅਜੇ ਤੱਕ ਕੋਈ ਟੱਕਾ।
ਤੇ ਕੋਈ ਕਾਰਵਾਈ ਪੁਲਿਸ ਦੀ ਸੰਤੁਸ਼ਟ ਨਹੀਂ ਹੈ?
ਹਾਂਜੀ, ਹਾਂ, ਹੁਣ ਤੇ ਉਹ ਗੱਲ ਕਰ, ਉਹ ਕਲੋਟਾ ਹੋਇਆ ਕੰਮ 'ਚ, ਉਹਨੂੰ ਮਾ- ਮਾਰ ਹੀ ਦਿੱਤਾ ਸੀਗਾ।
ਡੱਕੇ ਹੋਇਆ ਨੇ, ਰਾੜਾਂ ਨਾਲ ਕੁੱਟਿਆ, ਤੇਜ਼ ਹਥਿਆਰਾਂ ਨਾਲ ਕੁੱਟਿਆ।
ਜਿਹੜਾ ਆਹ ਫੌਜੀ ਸਾਹਿਬ ਨੇ। ਹਾਂਜੀ ਹਾਂਜੀ।
ਹਾਂ।
ਅੱਜ ਐਸਪੀ ਮੈਡਮ ਆਇਆ ਇੱਥੇ, ਤੇ ਉਹਨਾਂ ਨੂੰ ਤੁਸੀਂ ਦੱਸੋ ਵੀ ਫਿਰ।
ਹਾਂਜੀ। ਹਾਂਜੀ।
ਐਸਪੀ ਮੈਡਮ ਆਇਆ ਪਿੰਡ ਦੇ ਵਿੱਚ ਅੱਜ?
ਹਾਂ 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 ਹੋਇਆ ਜੀ, ਜਮਾ ਹੋਇਆ, ਇਸ ਗੱਲ ਦਾ ਕੀ ਹੈ।
ਨਹੀਂ, ਅੱਜ ਅਫਸਰ ਆਇਆ ਪਿੰਡ ਦੇ ਵਿੱਚ,
ਹਾਂ ਹਾਂਜੀ ਹਾਂਜੀ ਬਿਲਕੁਲ ਆਏ ਹੋਏ, ਦੇਖਦੇ ਹਾਂ। ਸਲੂਟ ਸਲੂਟ ਮਾਰਿਆ ਉਹਨਾਂ ਨੂੰ।
ਉਹਨਾਂ ਨੂੰ ਤੁਸੀਂ ਹੁਣ ਆਉਣਗੇ ਦੱਸਿਓ ਵੀ।
ਇਹ ਦੱਸਿਆ ਮੈਡਮ ਆਈ ਸੀ, ਮੈਂ ਕਿਹਾ ਜੀ ਇੱਥੇ ਤਾਂ ਸਰੇਆਮ ਹੈ, ਕੋਈ ਉਹ ਨਹੀਂ ਗਾ।
ਅੱਛਾ ਜੀ।
ਬਾਹਰਲੇ ਪਿੰਡਾਂ ਦੀਆਂ ਟੋਲੀਆਂ ਦੇ ਟੋਲੀਆਂ ਆਉਂਦੀਆਂ ਇੱਥੇ।
ਨਾ ਕੀ ਰਕਾ- ਕੀ ਕਰਨ ਦੀ ਲੋੜ ਆ ਪੁਲਿਸ ਨੂੰ, ਕੀ ਕਰੇ ਮਤਲਬ ਵੀ ਸਖਤੀ?
ਪੁਲਿਸ ਦਾ ਹੱਕ ਬਣਦਾ ਇੱਥੇ ਨ- ਜਿਹੜੇ ਨਸ਼ੇੜੀ ਆ ਉਹਨਾਂ ਨੂੰ ਪ- ਕਰਨ ਕਾਬੂ। ਜਿਹੜੇ ਪਿੰਡ ਦੇ ਬੰਦੇ ਵੀ ਵੇਚਦੇ ਆ ਵਿੱਚ, ਨਾਂ ਕਿਹਦਾ ਲਈਏ ਹੁਣ? ਜੇ ਨਾਂ ਲੈਂਦੇ ਆ, ਮਾਰਨ ਆਉਣਗੇ।
ਜਿਵੇਂ ਵੀ ਪਹਿਲਾਂ, ਚਲੋ ਨਾਮ ਨਹੀਂ ਲੈਂਦੇ ਆਪਾਂ, ਜਿਵੇਂ ਪਹਿਲਾਂ ਪਿੰਡਾਂ ਦੇ ਵਿੱਚ ਆਪਾਂ ਜਿਵੇਂ ਬਾਹਰ ਰਾਤ ਬਰਾਤੇ ਘੁੰਮਦੇ ਰਹਿੰਦੇ ਸੀਗੇ, ਹੁਣ ਹੈਗੇ ਹਾਲਾਤ ਇਹੋ ਜਿਹੇ ਗਏ ਕਦੇ?
ਹੁਣ ਤਾਂ ਦੇਖੋ ਜੀ ਪਾਣੀ ਲਾਉਣ ਗਏ, ਪਾਣੀ ਲਾਉਣ ਗਏ ਬੰਦੇ ਦੇ ਵੀ ਐਂ ਨਹੀਂ ਪਤਾ ਘਰੇ ਆ ਜੂ ਕਿ ਨਾ ਆ ਜੂਗਾ। ਇਹਨਾਂ ਨਸ਼ੇੜੀਆਂ ਤੋਂ ਇੰਨਾ ਡਰ ਲੱਗਦਾ ਹੈ।
ਡਰ ਲੱਗਦਾ।
ਹਾਂ ਹਾਂ ਕੋਈ ਮੋਟਰਸਾਈਕਲ ਲੈ ਗਿਆ ਜਾਂ ਕੋਈ ਟਰੈਕਟਰ ਲੈ ਗਿਆ, ਵੀ ਘਰੇ ਆ ਜੂ ਮੁੜ ਕੇ ਕਿ ਨਹੀਂ ਆ ਜੂਗਾ।
ਠੀਕ ਹੈ। ਹੂੰ ਹੂੰ ਕੋਈ ਨਸ਼ਾ ਖੋਰ ਹੋ ਸਕਦਾ?
ਹਾਂ, ਮੋਟਰਾਂ ਕਈ ਵਾਰੀ ਮੋਟਰਾਂ ਦਾ ਨਾ ਗੁਰਦੁਆਰਿਆਂ 'ਚ ਚੋਰੀ ਹੋ ਗਈ ਜੀ, ਸਕੂਲ 'ਚ ਚੋਰੀ ਹੋ ਗਈ। ਸਾਡੇ ਜਿਹੜੇ ਸਾਡੇ ਪਿੰਡ ਦੇ ਮੋਹਤਬਰ ਬੰਦੇ ਸੀ, ਗਲਤੀ ਉਹਨਾਂ ਦੀ ਹੈ। ਜਦੋਂ ਪਹਿਲਾਂ ਗੱਲਾਂ ਦਬਾਈਆਂ ਉਹਨਾਂ ਨੇ, ਕਿਉਂ ਦਬਾਈਆਂ ਗੱਲਾਂ ਉਹ?
ਹੂੰ,
ਜੇ ਨੰਗੇ ਚਿੱਟੇ ਕੀਤੇ ਉਹਨਾਂ, ਇੱਥੋਂ ਤੱਕ ਕਿਉਂ ਵਾਧਾ ਕੰਮ ਇਹ? ਹਾਂਜੀ।
ਠੀਕ ਹੈ ਜੀ। ਤਾਂ ਇਹ ਹਾਲਾਤ ਆ ਪਿੰਡ ਦੇ। ਤਾਂ ਫਿਲਹਾਲ ਜਿਹੜਾ ਅ, ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਛੇੜਿਆ ਹੋਇਆ, ਉਹਦੇ ਵਿੱਚ ਸਰਕਾਰ ਨੇ ਇੱਕ ਡੈਡਲਾਈਨ ਕੀਤੀ ਸੀ ਕਿ ਇਕੱਤੀ ਮਈ ਤੱਕ ਜਿਹੜਾ ਹੈਗਾ ਨਸ਼ਾ ਪੰਜਾਬ 'ਚੋਂ ਅਸੀਂ ਖਤਮ ਕਰ ਦੇਣਾ, ਪੰਜਾਬ ਨੂੰ ਨਸ਼ਾ ਮੁਕਤ ਕਰ ਦੇਣਾ। ਪਰ ਅਸੀਂ ਬਠਿੰਡਾ ਦੇ ਇਸ ਪਿੰਡ ਭਾਈ ਬਖਤੌਰ ਪਿੰਡ ਖੜੇ ਹਾਂ। ਇੱਥੇ ਪਿਛਲੇ ਦਿਨੀ ਇੱਕ ਫੌਜੀ ਸਾਹਿਬ ਨਾਲ, ਰਿਟਾਇਰ ਫੌਜੀ ਸਾਹਿਬ, ਉਹਨਾਂ ਨੇ ਇੱਕ ਨਸ਼ਾ ਵਿਰੋਧੀ ਕਮੇਟੀ ਦਾ ਗਠਨ ਕੀਤਾ ਸੀਗਾ, ਜਿਹਦੇ ਵਿੱਚ ਤੀਹ ਤੋਂ ਪੈਂਤੀ ਜਣੇ ਸੀਗੇ ਪਿੰਡ ਦੇ। ਉਹਨਾਂ ਨੇ ਪਿੰਡ 'ਚ ਪਿੰਡ 'ਚੋਂ ਨਸ਼ਾ ਖਤਮ ਕਰਨ ਦਾ ਇੱਕ ਚੱਕਿਆ ਸੀ ਬੀੜਾ ਵੀ ਪਿੰਡ ਦੇ ਵਿੱਚ ਨਸ਼ਾ ਨਹੀਂ ਵਿਕਣ ਦੇਣਾ ਅਸੀਂ। ਤਾਂ ਸੋ ਉਹਦੇ ਬਾਵਜੂਦ ਇਸੇ ਗੱਲ ਨੂੰ ਲੈ ਕੇ ਜਿਹੜੀ ਕਿ ਦੁਸ਼ਮਣੀ ਰੰਜਿਸ਼ ਰੱਖ ਲਈ ਦਿਲ ਦੇ ਵਿੱਚ ਕਿ ਇਹ ਸਾਡੇ ਖਿਲਾਫ ਸਾਨੂੰ ਨਸ਼ਾ ਵੇਚਣ ਤੋਂ ਰੋਕਦੇ ਨੇ, ਤਾਂ ਇਸੇ ਚੱਲਦੇ, ਇਸ ਰੰਜਿਸ਼ ਦੇ ਚੱਲਦੇ ਪਿਛਲੇ ਦਿਨੀ ਕੁੱਟਮਾਰ ਹੋਈ ਹੈ, ਬਹੁਤ ਬੁਰੀ ਤਰ੍ਹਾਂ ਲੱਤਾਂ ਤੋੜ ਦਿੱਤੀਆਂ ਗਈਆਂ ਨੇ। ਪਿੰਡ ਵਾਲਿਆਂ ਨੇ ਦੱਸਿਆ ਇਸ ਵਕਤ ਹਸਪਤਾਲ 'ਚ ਦਾਖਲ ਹੈ ਬਠਿੰਡਾ ਦੇ ਇੱਕ। ਸੋ ਅੱਜ ਐਸਪੀ ਮੈਡਮ ਪਹੁੰਚੇ ਇੱਥੇ, ਉਹਨਾਂ ਨੇ ਪਿੰਡ ਵਾਲਿਆਂ ਨੂੰ ਪੁੱਛਿਆ ਕਿ ਕਿਹੜੇ ਨਸ਼ਾ ਵੇਚਣ ਵਾਲੇ ਹੈਗੇ ਆ, ਸਾਨੂੰ ਦੱਸੋ, ਅਸੀਂ ਉਹਨਾਂ ਨੂੰ ਕਿਆ ਤਾਂ ਕਿ ਅਰੈਸਟ ਕਰ ਸਕੀਏ, ਉਹਨੂੰ ਉਹਨਾਂ ਦੇ ਜਿਹੜੀ ਸਜ਼ਾ ਮਿਲ ਸਕੇ।
ਅਸੀਂ ਦੇਖੋ ਭਾਈ ਬਖਤੌਰ ਪਿੰਡ 'ਚ ਪਹੁੰਚੇ ਹਾਂ। ਇੱਥੇ ਮੇਰੀ ਸਾਰੇ ਲੋਕਾਂ ਨਾਲ ਦੁਬਾਰਾ ਗੱਲਬਾਤ ਹੋਈ ਹੈ। ਅਸੀਂ ਮੈਂ ਇਹਨਾਂ ਨੂੰ ਜੋ ਵਿਸ਼ਵਾਸ ਦਿਵਾਇਆ ਸੀਗਾ ਕਿ ਜਿਹੜੇ ਮੁੱਖ ਦੋਸ਼ੀ ਸੀਗੇ, ਜਿਨ੍ਹਾਂ ਨੇ ਉਹ, ਅ, ਰਣਵੀਰ ਫੌਜੀ ਦੀ ਅ, ਨੂੰ ਅਟੈਕ ਕੀਤਾ ਸੀ, ਆਪਾਂ ਵਿਦਇਨ ਚੌਵੀ ਆਵਰ ਸੀ ਆਈ ਏ ਵਨ ਤੇ ਕੋਟ ਫਤਿਹ ਥਾਣਾ ਨੇ ਉਹਨਾਂ ਨੂੰ ਫੜ ਲਿਆ। ਉਹਨਾਂ ਨੂੰ ਉਹਨਾਂ ਦੀ ਬਣਦੀ ਸਜ਼ਾ ਵੀ ਦਵਾ- ਦਵਾਵਾਂਗੇ। ਤੇ ਹੋਰ ਵੀ ਜੇ ਪਿੰਡ ਦੇ ਵਿੱਚ ਕੋਈ ਨਸ਼ਾ ਵੇਚਦਾ ਹੈ ਜਾਂ ਕੋਈ ਵੀ ਹੋਰ ਤਰ੍ਹਾਂ ਗਲਤ ਕੰਮ ਕਰਦਾ, ਸਾਨੂੰ ਇਨਫੋਰਮੇਸ਼ਨ ਦੇਣ, ਅਸੀਂ ਡਿਊਟੀ ਬਾਉਂਡ ਹੈ ਉਹਨਾਂ ਉਹਨਾਂ ਤੇ ਕਾਰਵਾਈ ਕਰਨ ਲਈ।
ਅਹ ਪਿੰਡ 'ਚ ਪੋਸਟਰ ਵੀ ਲੱਗੇ ਸੀ ਪਿੰਡ ਚ ਬਕਾਊ ਅ, ਕਈ ਲੋਕਾਂ ਨਾਲ ਹੁਣ ਗੱਲਬਾਤ ਵੀ ਹੋਈ, ਉਹਨਾਂ ਨੇ ਕਿਹਾ ਹੈਗੇ ਹਾਲਾਤ ਇਸ ਤਰ੍ਹਾਂ ਦੇ ਨੇ, ਹੁਣ ਡਰ ਦਾ ਮਾਹੌਲ ਬਣਿਆ ਹੋਇਆ।
ਦੇਖੋ, ਜਿਹੜਾ ਇੱਕ ਬੰਦੇ ਨੇ ਜੇ ਪੋਸਟਰ ਲਾਇਆ ਸਾਰਾ ਪਿੰਡ ਵਿਕਾਊ ਹੈ, ਮੇਰੀ ਸਰਪੰਚ ਸਾਹਿਬ ਨਾਲ ਵੀ ਗੱਲ ਹੋਈ ਹੈ, ਉਹ ਉਹ ਕਹਿੰਦੇ ਕਿ ਜੀ ਸਾਡੇ ਅਸੀਂ ਉਸ ਪੋਸਟਰ ਨੂੰ ਨਹੀਂ ਇੰਡੋਰਸ ਕਰਦੇ, ਉਹ ਇੱਕ ਰੋਸ ਦਾ ਜਰੀਆ ਸੀਗਾ, ਉਹਨਾਂ ਨੇ ਰੋਸ ਪ੍ਰਗਟਾਇਆ ਸੀਗਾ। ਅਸੀਂ ਅੱਗੇ ਵੀ ਮੈਂ ਇਹਨਾਂ ਨੂੰ ਉਹੀ ਕਿਹਾ ਕਿ ਅੱਗੇ ਵੀ ਅੱਗੇ ਤੋਂ ਵੀ ਜੇ ਕੋਈ ਇੰਸੀਡੈਂਟ ਹੁੰਦਾ, ਅਸੀਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ।
ਪਰ ਲੋਕ
ਪਿੰਡ ਦੇ ਲੋਕ ਹਲੇ ਵੀ ਇਹ ਗੱਲ ਕਹਿ ਰਹੇ ਆ ਜੀ, ਹਾਲਾਤ ਜਿਹੜੇ ਹੈਗੇ ਆ ਬੜੇ ਬਦ ਤੋਂ ਬਦਤਰ ਨੇ ਨਸ਼ੇ ਨੂੰ ਲੈ ਕੇ।
ਰਾਤ ਨੂੰ ਕਹਿੰਦੇ ਅਸੀਂ ਬਾਹਰ ਨਹੀਂ ਨਿਕਲ ਸਕਦੇ, ਸਾਨੂੰ ਥੋੜ੍ਹੀ ਪ੍ਰੋਟੈਕਸ਼ਨ ਦੀ
ਰਾਤ ਨੂੰ ਬਾਹਰ ਖੇਤਾਂ 'ਚ ਪਾਣੀ ਲਾਉਣ ਵੀ ਨਹੀਂ ਜਾ ਸਕਦੇ, ਲੁੱਟਾਂ ਖੋਹਾਂ ਦਾ ਇੰਨਾ ਜ਼ਿਆਦਾ।
ਮੈਨੂੰ ਇਹਨਾਂ ਨੇ ਦੱਸਿਆ ਜੀ, ਮੋਸਟਲੀ ਇਹਨਾਂ ਨੇ ਇਹ ਵੀ ਦੱਸਿਆ ਕਿ ਪਿੰਡ ਦੇ ਵਿੱਚ ਕਾਫੀ ਜਣੇ ਆ ਜਿਹੜੇ ਅਡਿਕਟਸ ਹੈ ਰਾਦਰ ਦੈਨ ਪੈਡਲਰ। ਜਿਹੜੇ ਅਡਿਕਟ ਆ, ਅਸੀਂ ਉਹਨਾਂ ਨੂੰ ਐਜ਼ ਵਿਕਟਿਮ ਟਰੀਟ ਕਰਦੇ ਹਾਂ। ਅਸੀਂ ਉਹਨਾਂ ਨੂੰ ਇਹ ਕਿਹਾ ਸੀ ਸਾਨੂੰ ਦੱਸੋ, ਅੱਗੇ ਆਓ, ਅਸੀਂ ਉਹਨਾਂ ਨੂੰ ਦਾਖਲ ਕਰਾਣੇ ਰੀਹੈਬਿਲਿਟੇਸ਼ਨ ਸੈਂਟਰਸ ਦੇ ਵਿੱਚ, ਤੇ ਜਿਹੜੇ ਪੈਡਲਰ ਹੈ ਜਾਂ ਕੋਈ ਹੈ ਜਿਹੜੀ ਇਹਨਾਂ ਲੁੱਟਾਂ ਖੋਹਾਂ ਦੀ ਹੈ, ਸਾਨੂੰ ਉਹਨਾਂ ਦੀ ਇਨਫੋਰਮੇਸ਼ਨ ਦਿਓ, ਅਸੀਂ ਉਹਨਾਂ ਨੂੰ ਵੀ ਫੜਾਂਗੇ।
ਕੀ ਕਾਰਨ ਮੰਨਦੇ ਹੋ ਵੀ ਜਿਹੜੇ ਅ, ਲੋਕ ਮੀਡੀਆ ਨੂੰ ਦੱਸਦੇ ਆ ਪਰ ਪੁਲਿਸ ਨੂੰ ਦੱਸਣ 'ਚ ਸੰਕੋਚ ਕਰਦੇ ਆ, ਕੀ ਕਾਰਨ ਮੰਨਦੇ ਹੋ? ਮੀਡੀਆ ਸਾਹਮਣੇ ਨਾ?
ਇਹ ਦੇਖੋ, ਇੱਕ ਰੁਝਾਨ ਹੈ, ਇੱਕ ਉਹਨਾਂ ਨੂੰ ਲੱਗਦਾ ਕਿ ਸ਼ਾਇਦ ਸੋਸ਼ਲ ਮੀਡੀਆ ਦੇ ਥਰੂ ਉਹਨਾਂ ਦੀ ਗੱਲ ਵਾਈਡਲੀ ਪਰਕੂਲੇਟ ਹੋਏਗੀ, ਬਟ ਅਸੀਂ ਕੋਟਫੱਤਾ ਥਾਣੇ ਨੂੰ ਵੀ ਮੈਂ ਇੰਸਟਰਕਸ਼ਨ ਦਿੱਤੀ ਹੈ ਕਿ ਇੱਥੇ ਪੈਟਰੋਲਿੰਗ ਵੀ ਵਧਾਈ ਗਈ ਹੈ, ਤੇ ਸਾਡਾ ਨੰਬਰ, ਮੇਰਾ ਆਪਣਾ ਨੰਬਰ, ਐਸ ਐਚ ਓ ਦਾ ਨੰਬਰ ਇਹਨਾਂ ਕੋਲ ਹੈ। ਮੈਂ ਇਹਨਾਂ ਨੂੰ ਕਿਹਾ ਤੁਸੀਂ ਜਦੋਂ ਮਰਜ਼ੀ ਬੇਖੌਫ ਹੋ ਕੇ ਸਾਨੂੰ ਇਨਫੋਰਮੇਸ਼ਨ ਦਿਓ, ਅਸੀਂ ਕਾਰਵਾਈ ਕਰਾਂਗੇ।
ਡਰਦੇ ਵੀ ਇਨਫੋਰਮੇਸ਼ਨ ਦੇਣ ਤੋਂ ਵੀ ਕਈ ਵਾਰ ਪਤਾ ਨੀ ਸਾਡਾ ਨਾਮ ਨਾ।
ਕ ਪਿੰਡ ਦੇ ਕਈ, ਅਸੀਂ ਦੇਖੋ ਅਨੋਨਿਮਸ ਕੰਪਲੇਂਟ ਹੁੰਦੀ ਹੈ, ਅਸੀਂ ਕਦੇ ਵੀ ਇਹ ਨਹੀਂ ਦੱਸਦੇ ਕਿ ਇਨਫੋਰਮੇਸ਼ਨ ਕਿਹਨੇ ਦਿੱਤੀ ਹੈ। ਇਸ ਲਈ ਅਸੀਂ ਇਹਨਾਂ ਨੂੰ ਕਿਹਾ ਕਿ ਤੁਸੀਂ ਸਾਨੂੰ ਇਨਫੋਰਮੇਸ਼ਨ ਦਿਓਗੇ, ਤੁਹਾਡੀ ਅਸੀਂ ਆਈਡੈਂਟੀਟੀ ਨੂੰ ਅਨੋਨਿਮਸ ਰੱਖਾਂਗੇ, ਨਹੀਂ ਰਿਵੀਲ ਕਰਾਂਗੇ, ਇਸ ਲਈ ਅਤੇ ਅਸੀਂ ਕਾਰਵਾਈ ਵੀ ਕਰਾਂਗੇ।
ਹਾਂ, ਲੋਕਾਂ ਨੇ ਵੀ ਕੁਝ ਦੱਸਿਆ, ਜਿਹੜਾ ਸਰਪੰਚ ਹੈ ਪਿੰਡ ਦੇ ਉਹਨਾਂ ਨੇ ਦੱਸਿਆ, ਮੋਹਤਬਾਰ ਬੰਦਿਆਂ ਨੇ ਦੱਸਿਆ ਕਿ ਕੁਝ ਗ੍ਰਿਫਤਾਰ ਕਰ ਲਿੱਤੇ ਗਏ, ਕੁਝ ਹਜੇ ਰਹਿ ਗਏ ਨੇ, ਹਜੇ ਵੀ ਨਸ਼ਾ ਹੈਗਾ, ਇਹ ਨਹੀਂ ਵੀ ਖਤਮ ਹੋ ਗਿਆ। ਸੋ ਥੋੜ੍ਹੀ ਹੋਰ ਸਖਤੀ ਕਰਨ ਦੀ ਲੋੜ ਆ ਪੁਲਿਸ ਨੂੰ, ਤਾਂ ਕਿ ਜਿਹੜਾ ਪਿੰਡ ਦੇ ਵਿੱਚੋਂ, ਇਕੱਲਾ ਇਹ ਪਿੰਡ ਨਹੀਂ, ਸਾਰੇ ਪਿੰਡ ਜਿਹੜੇ ਹੋਰ ਵੀ ਪਿੰਡ ਨੇ ਵੱਖ-ਵੱਖ ਪੰਜਾਬ ਦੇ ਵਿੱਚ, ਉਹ ਤਾਂ ਸਖਤੀ ਕਰਨ ਦੀ ਲੋੜ ਹੈਗੀ ਹੈ। ਲੋਕ ਕਹਿੰਦੇ ਆ ਕਿ ਅਸੀਂ ਰਾਤ ਬਰਾਤੇ ਜਦੋਂ ਜਾਂਦੇ ਹਾਂ ਪਾਣੀ ਪੂਣੀ ਲਾਉਣ, ਪਹਿਲਾਂ ਆਮ ਚਲੇ ਜਾਂਦੇ ਸੀਗੇ, ਪਰ ਹੁਣ ਜੇ ਅਸੀਂ ਪਾਣੀ ਲਾਉਣ ਜਾਂਦੇ ਹਾਂ ਤੁਹਾਨੂੰ ਡਰ ਲੱਗਦਾ, ਘਰੋਂ ਬਾਹਰ ਨਿਕਲਦੇ ਰਾਤ ਬਰਾਤੇ ਤਾਂ ਸਾਨੂੰ ਡਰ ਲੱਗਦਾ ਕਿ ਕੋਈ ਨਸ਼ੇੜੀ ਸਾਨੂੰ ਲੁੱਟ ਮਾਰ ਨਾ ਕਰਦੇ, ਨਸ਼ਾ ਕਰਨ ਵਾਲਾ ਜਿਹੜਾ ਹੈਗਾ ਸਾਨੂੰ ਲੁੱਟ ਖੋਹ ਨਾ ਕਰ ਲੇ, ਸਾਨੂੰ ਸੱਟਾਂ ਨਾ ਮਾਰ ਦੇ। ਸੋ ਪੁਲਿਸ ਨੂੰ ਬੇਨਤੀ ਹੈ, ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਹਦੇ ਖਿਲਾਫ ਸਖਤ ਐਕਸ਼ਨ ਲਿੱਤਾ ਜਾਵੇ। ਜਿਹੜੇ ਨਸ਼ਾ ਵੇਚਣ ਵਾਲੇ ਆ ਜਾਂ ਨਸ਼ਾ ਕਰਨ ਵਾਲੇ ਆ ਉਹਨਾਂ ਦੇ ਸਜ਼ਾ ਮਿਲ ਸਕੇ, ਜਿਹੜੇ ਨਸ਼ਾ ਕਰਨ ਵਾਲੇ ਨੂੰ ਦਾਖਲ ਕਰਾਇਆ ਜਾਵੇ। ਐਸਪੀ ਮੈਡਮ ਨੇ ਕਿਹਾ ਕਿ ਅਸੀਂ ਜਿਹੜੇ ਹੈਗੇ ਆ ਦਾਖਲ ਕਰਵਾ ਰਹੇ ਹਾਂ, ਪਰ ਜਿਹੜੇ ਨਸ਼ਾ ਵੇਚਣ ਵਾਲੇ ਆ, ਜਿਹੜੇ ਇਸ ਗੱਲ ਦੀ ਰੰਜਿਸ਼ ਰੱਖਦੇ ਕਿ ਸਾਨੂੰ ਨਸ਼ਾ ਵੇਚਣ ਤੋਂ ਰੋਕਿਆ ਜਾਂਦਾ ਹੈ ਤੇ ਪਿੰਡ 'ਚ ਪਿੰਡ ਦੇ ਲੋਕਾਂ ਦੇ ਵਿੱਚ ਜਿਹੜਾ ਡਰ ਬਿਠਾ ਰੱਖਿਆ ਕਿ ਸਾਡੇ ਖਿਲਾਫ ਬੋਲੇ ਤਾਂ ਅਸੀਂ ਉਹਦਾ ਅੰਜਾਮ ਜਿਹੜਾ ਹੈਗਾ ਮਾੜਾ ਹੋਊਗਾ, ਜਿਵੇਂ ਕਿ ਇਹ ਘਟਨਾ ਹੋਈ ਹੈ ਕੁੱਟਮਾਰ ਦੀ। ਸੋ ਬੇਨਤੀ ਹੈ ਪ੍ਰਸ਼ਾਸਨ ਨੂੰ ਕਿ ਜਿਹੜੇ ਇਸ ਪਿੰਡ ਦੇ ਵਿੱਚ ਥੋੜ੍ਹੀ ਸਖਤੀ ਕੀਤੀ ਜਾਵੇ ਤਾਂ ਕਿ ਜਿਹੜਾ ਨਸ਼ਾ ਮੁਕਤ ਹੋ ਸਕੇ ਪਿੰਡ। ਦੇਖਦੇ ਰਹੋ ਤੁਹਾਡਾ ਆਪਣਾ ਚੈਨਲ Panj Pani Tv, ਮੈਂ ਦੇਵਕਰਨ, ਜੈ ਹਿੰਦ ਜੈ ਭਾਰਤ।